ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਗੱਲ ਹੋ ਗਈ ਹੈ ਬਾਬਾ ਜੀ?
ਹਾਂ, ਗੋਡੇ
ਇੱਧਰ ਆਇਓ, ਸਾਈਡ ਤੇ ਆ ਜਾਓ।
ਲੱਤਾਂ ਗੋਡੇ ਕੰਮ ਨਹੀਂ ਕਰਦੇ ਤਾਂ ਕੰਮ ਕੁੰਮ ਹੈ ਨਹੀਂ ਗਾ ਹੁਣ।
ਕਾਹਦਾ ਕੰਮ?
ਰਕਸ਼ੇ ਦਾ।
ਰਿਕਸ਼ਾ ਚਲਾਉਂਦੇ ਹੋ? ਅੱਛਾ।
ਗੋਡੇ ਨੂੰ ਬਿਲਕੁਲ ਜਵਾਬ।
ਗੋਡੇ ਗੋਡੇ ਕੰਮ ਨਹੀਂ ਕਰਦੇ?
ਉਦਾਂ ਵੀ ਕੰਮ ਹੈ ਨਹੀਂ ਗਾ ਵੀ।
ਰਿਕਸ਼ੇ ਦਾ ਕੰਮ ਨਹੀਂ ਹੈਗਾ। ਅੱਛਾ, ਕੀ ਬੇਨਤੀ ਲੈ ਕੇ ਆਏ ਨਿਰਵੈਰ ਭਾਈ ਕੋ?
ਬੇਨਤੀ ਕਰਦੇ ਹਾਂ ਵੀ ਸਾਨੂੰ ਕੋਈ ਮਤਲਬ ਕੋਈ ਸਾਧਨ ਮਿਲ ਜਵੇ।
ਕਿਹੜਾ ਸਾਧਨ ਬਾਬਾ ਜੀ?
ਸਬਜ਼ੀ ਭਾਜੀ ਵੇਚਣ ਵਾਲਾ।
ਰੇਹੜੀ ਵਗੈਰਾ, ਸਬਜ਼ੀ ਸੁਬਜੀ ਸਬਜ਼ੀ ਵੇਚਣੀ ਹੈ ਤੁਸੀਂ?
ਹਾਂਜੀ ਹਾਂਜੀ।
ਅੱਛਾ, ਤੇ ਅੱਖ ਨੂੰ ਕੀ ਹੋਇਆ ਜੀ? ਕਿ ਚਿੱਟੀ ਹੋਈ ਪਈ ਆ?
ਅੱਖ ਤੇ ਚਿੱਟਾ ਮੋਤੀਆ ਵਾ।
ਤੇ ਉਹ ਕਿਰਾਇਆ ਨਹੀਂ ਠੀਕ?
ਹੁੰਦਾ ਨਹੀਂ ਗਾ, ਇਹ ਡੂੰਘੀ ਕਿਤੇ ਤਾਰ ਤੂਰ ਵੱਜ ਗਈ ਆ।
ਅੱਛਾ, ਤੇ ਤੁਹਾਨੂੰ ਰੇਹੜੀ ਚਾਹੀਦੀ ਹੈ। ਕਿੱਥੋਂ ਆਏ ਜੀ?
ਅਸੀਂ ਦਨਿਆਲ ਤੋਂ ਆਏ ਹਾਂ ਜੀ।
ਕਿੱਥੇ ਪੈਂਦਾ ਜੀ ਪਿੰਡ?
ਇਹ ਪੈਂਦਾ ਵਾ ਹਰੀ ਅਸੀਂ ਨਹਿਰ ਤੋਂ ਥਾਂ ਨੂੰ।
ਰਈਏ ਲੱਗੇ, ਉੱਥੋਂ ਉੱਥੋਂ ਆਏ ਅੰਮ੍ਰਿਤਸਰ?
ਹਾਂਜੀ ਹਾਂਜੀ।
ਤੇ ਤੁਹਾਨੂੰ ਨੰਬਰ ਕਿਹਨੇ ਦਿੱਤਾ ਸੀ ਨਿਰਵੈਰ ਸਿੰਘ ਦਾ?
ਉਹ ਪਹਿਲਾਂ ਨੰਬਰ ਹੈਗਾ ਸੀ ਸਾਡੇ ਕੋਲ।
ਅੱਛਾ, ਕਿੱਥੋਂ ਲਿਆ ਸੀ ਨੰਬਰ?
ਉਹ ਲਾਗੇ ਕਿ ਹੈ ਕਿਸੇ ਨੇ ਏਦਾਂ ਹੀ ਰਾਉ ਬੰਦੇ ਨੇ ਦੇ ਦਿੱਤਾ ਸੀ।
ਅੱਛਾ, ਉਮਰ ਕਿੰਨੀ ਹੈ ਤੁਹਾਡੀ ਬਾਬਿਓ?
ਉਹ ਸਾਡੀ ਸੱਤਰ ਕੁ ਸਾਲ ਦੇ ਹੁੰਦੇ।
ਸੱਤਰ ਸਾਲ, ਵਾਹਿਗੁਰੂ।
ਉਹ ਕਹਿੰਦਾ।
ਆਹ ਕੀ ਲੈ ਕੇ ਆਏ? ਇਹ ਚ ਕੀ ਆ?
ਇਹ ਰੋਟੀ ਆ ਲਿਆਂਦੀ।
ਤੇ ਖਾਧੀ ਨਹੀਂ ਆ?
ਨਹੀਂ, ਅਜੇ ਖਾਧੀ ਨਹੀਂ।
ਤੇ ਚਲੋ ਫਿਰ ਖਾਈ ਆ ਜਾਓ, ਬਹਿ ਜਾਓ। ਮੈਂ ਵੀ ਨਹੀਂ ਖਾਧੀ, ਮੈਂ ਵੀ ਤੁਹਾਡੇ ਵਾਂਗੂ ਭੁੱਖਾ ਹੀ ਘੁੰਮਣ ਡਿਆ ਏ। ਮੈਨੂੰ ਵੀ ਨਾ ਡਿਊਟੀ ਲਾ ਦਿੰਦਾ ਵਾ Nirvair Singh।
ਹਾਂਜੀ।
ਆ ਜਾਓ, ਆ ਜਾਓ, ਬਹਿ ਜਾਓ।
ਚਲੋ।
ਮੇਰੀ ਵੀ ਡਿਊਟੀ ਲਾਉਣ ਦਾ ਹੁਣ ਟਾਈਮ ਹੋ ਗਿਆ ਬਾਬੇ, ਚਾਰ ਵੱਜ ਗਿਆ ਵੇਖੋ।
ਜੀ ਮੈਂ
ਤੇ ਤੁਸੀਂ ਚਾਰ ਵਜੇ ਤੱਕ ਖਾਧੀ ਨਹੀਂ ਰੋਟੀ?
ਨਹੀਂ ਖਾਧੀ ਨਹੀਂ।
ਕਿਉਂ? ਤੇ ਖਾ ਤੇ ਇੱਕ ਲੈਣੀ ਸੀ, ਉਹਨੂੰ ਉਡੀਕਣ ਦੇ ਸੀ ਨਿਰਵੈਰ ਸਿੰਘ ਨੂੰ।
ਹਾਂਜੀ।
ਨਿਰਵੈਰ ਸਿੰਘ ਨੂੰ ਉਡੀਕਣ ਦੇ ਸੀ। ਉਹ ਨਹੀਂ ਆਂਦਾ ਛੇਤੀ ਕਿਤੇ, ਉਹ ਉਹ ਕੋ ਘੁੰਮਦਾ ਰਹਿੰਦਾ ਕਦੀ ਕਿਤੇ ਕਦੀ ਕਿਤੇ।
ਜੋ ਜੋ ਦਾ ਹੁਕਮ ਹੈ।
ਕਦ ਨਾਲ ਲੈ ਕੇ ਆਈ ਇਹ ਰੋਟੀ?
ਮੈਂ ਰੋਟੀ ਪਤਾ ਨਹੀਂ ਮੈਨੂੰ ਤੇ ਕੋਈ ਕੋਈ।
ਕਿਹਨੇ ਬਣਾ ਕੇ ਦਿੱਤੀ ਆ?
ਇਹ ਨੌ ਰਾਣੀ ਨੇ।
ਨੂੰਹ ਨੇ ਬਣਾ ਕੇ ਦਿੱਤੀ ਆ। ਧੰਨ ਗੁਰੂ ਰਾਮਦਾਸ। ਇਹ ਕੀ ਨਾਲ?
ਪਤਾ ਨਹੀਂ।
ਇਹ ਕੜਾਹ, ਇਹ ਕੜਾਹ।
ਰੋਟੀ ਨਹੀਂ ਬਣਾਉਣੀ।
ਨਹੀਂ ਬਾਬਾ ਜੀ, ਆ ਗਈ ਆਲੂ। ਵਾਹਿਗੁਰੂ ਵਾਹਿਗੁਰੂ। ਆਲੂ ਉਬਲੇ ਆਲੂ ਬਸ। ਆ ਵੇਖ ਲਓ ਸਿੰਘੋ, ਉਬਲੇ ਆਲੂ ਜੇ। ਬਾਬਾ ਜੀ, ਸਬਜ਼ੀ ਨਹੀਂ ਗਈ?
ਨਹੀਂ ਸਬਜ਼ੀ ਉਹ ਕੰਮ ਹਾਂ ਕੰਮ ਕੁੰਮ ਚੱਲਦਾ ਨਹੀਂ ਹੁੰਦਾ।
ਕੰਮ ਕੁਮ ਚੱਲਦਾ ਨਹੀਂ ਆ ਤੇ ਉਹਨੇ ਆਲੂ ਹੀ ਬ- ਉਬਾਲ ਕੇ ਦੇਤੇ ਆ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਤੇ ਬਾਬਾ ਜੀ, ਇਸ ਤਰ੍ਹਾਂ ਆਲੂ, ਅੱਛਾ, ਰੋਟੀਆਂ ਲੈ ਕੇ ਆਏ ਤੇ ਖਾਧੀਆਂ ਨਹੀਂ ਹੈ।
ਖਾਧੀਆਂ ਨਹੀਂ।
ਨਿਰਵੈਰ ਸਿੰਘ ਨੂੰ ਉਡੀਕਣ ਦੇ ਹੋ ਹੈ। ਚਾ ਛਕੋ ਛਕੋ ਛਕੋ, ਤੁਸੀਂ ਵੀ ਛਕੋ ਬਾਬਿਓ, ਆ ਫੜੋ, ਫੜੋ ਤੁਸੀਂ। ਲੋ ਸਿੰਘੋ, ਆ ਵੀ ਛਕੋ, ਫੜੋ ਫੜੋ, ਛਕੋ, ਆਇਓ। ਅੱਜ ਗੁਰੂ ਨਾਨਕ ਦੇ ਘਰ ਦੀ ਖਾਈਏ। ਧੰਨ ਗੁਰੂ ਰਾਮਦਾਸ। ਬਾਬਾ ਜੀ, ਆਲੂ ਨਾਲ ਫਿਰ ਇਸ ਤਰ੍ਹਾਂ ਹੀ ਖਾ ਲੈਂਦੇ ਹੋ?
ਹਾਂਜੀ ਹਾਂਜੀ।
ਇਹ ਫਿਰ ਖਰਾਬ ਨਹੀਂ ਹੁੰਦੇ ਹੋਣੇ ਹਨਾ?
ਨਹੀਂ ਖਰਾਬ ਨਹੀਂ, ਉਬਾਲੇ ਆ ਨਾ ਸਵੇਰੇ।
ਅੱਛਾ, ਤੇ ਤੇ ਖਰਚਾ ਵੀ ਨਹੀਂ ਹੁੰਦਾ?
ਹਾਂਜੀ, ਖਰਚਾ ਫੇਰ ਕਾਹਦਾ ਹੋਣਾ।
ਹੈਂ?
ਖਰਚਾ ਨਹੀਂ।
ਬਾਬੀ, ਤੇ ਸਵਾਦ ਹੀ ਬੜੇ ਆ ਤੇ।
ਉਹਦੀ ਮੌਜ ਆ ਜੀ।
ਉਹਦੀ ਮੌਜ ਆ। ਧੰਨ ਗੁਰੂ ਰਾਮਦਾਸ।
ਆਲੂ ਉਬਾਲਦੇ ਹੈ, ਸਬਜ਼ੀ ਨਹੀਂ ਹੈਗੀ
ਹਾਂਜੀ। ਨਹੀਂ।
ਵੀ ਤਾਂ ਖਾ ਲਿਆ ਪ੍ਰਸ਼ਾਦਾ। ਤੁਸੀਂ ਉਹਨਾਂ ਕੱਲ ਨੂੰ ਆ ਜਿਓ।
ਅੱਛਾ।
ਹਾਂਜੀ, ਕੱਲ ਨੂੰ ਇੱਥੇ ਵੀ ਆਏ ਨਾ।
ਹੂੰ।
ਕੱਲ ਤੁਸੀਂ ਗਿਆਰਾਂ ਕੁ ਵਜੇ ਆ ਜਿਓ, ਗਿਆਰਾਂ ਸਾਢੇ ਗਿਆਰਾਂ ਵਜੇ। ਕੱਲ ਤੁਹਾਨੂੰ ਰੇਹੜੀ ਮਿਲ ਜੂਗੀ, ਸਬਜ਼ੀ ਜੋਗੀ ਮਾਇਆ ਮਿਲ ਜੂਗੀ। ਠੀਕ ਹੈ ਜੀ? ਤੇ ਕੱਲ ਤੁਹਾਡਾ ਕੰਮ ਹੋ ਜਾਊਗਾ, ਆਣਾ ਜਾਣਾ ਸਫਲ ਹੋ ਜਾਊਗਾ। ਠੀਕ ਆ? ਤੇ ਮੈਨੂੰ ਆਹ ਦੱਸੋ, ਦਸਤਾਰਾਂ ਕਿੰਨੀਆਂ ਆਪਣੇ ਕੋ
ਉਹ ਵੀ ਇਹੋ ਪਾ ਦੇ।
ਹੈ? ਇੱਕੋ ਹੀ ਆ, ਇੱਕੋ ਦਸਤਾਰ ਆ। ਹੋਰ ਲਈ ਨਹੀਂ ਗਈ ਜਾਂ ਹੈਗੀ ਨਹੀਂ?
ਨਹੀਂ ਨਹੀਂ ਗਈ।
ਲਈ ਨਹੀਂ ਗਈ, ਮਹਿੰਗੀ ਆ। ਕਿੰਨੇ ਮੀਟਰ ਬੰਦੇ ਦਸਤਾਰ? ਪੰਜ ਮੀਟਰ ਕਿ ਛੇ ਮੀਟਰ?
ਸੱਤ ਮੀਟਰ ਬਣੀ।
ਸੱਤ ਮੀਟਰ।
ਤੇ
ਠੀਕ ਆ ਬਾਬਾ ਜੀ, ਠੀਕ ਹੈ ਜੀ, ਠੀਕ ਹੈ। ਘਰ ਚਲੇ ਜਾਓ। ਸੱਤਰ ਰੁਪਏ ਜਾਣ, ਸੱਤਰ ਆਣ, ਦੋ ਸੌ ਰੁਪਏ ਜਾਣ ਕੇ ਤੁਹਾਡਾ ਲੱਗ ਗਿਆ ਅੱਜ, ਹਨਾ? ਠੀਕ ਆ, ਕੋਈ ਗੱਲ ਨਹੀਂ। ਕੱਲ ਆ ਜਾਓਗੇ ਗਿਆਰਾਂ ਵਜੇ? ਚਲੋ ਬਾਬਾ ਜੀ, ਹੁਣ ਤੁਹਾਡੀ ਰੋਟੀ ਖਾ ਲਈ ਆ ਤੇ Nirvair Sian ਨੂੰ ਕਿਹਾ ਕਿ ਮੈਂ ਕੱਲ ਤੁਹਾਨੂੰ ਰੇਹੜੀ ਦਵਾ ਦੇਣਾ। ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ। ਸੱਤਰ ਜਾਣ ਜੀ, ਸੱਤਰ ਆਣ। ਠੀਕ ਹੈ ਜੀ, ਆ ਲਓ, ਇਹ ਤੁਹਾਡਾ ਕੱਲ ਦਾ ਵੀ ਨਾਲ ਦੇਤਾ ਮੈਂ ਕਿਰਾਇਆ। ਠੀਕ ਆ? ਕੱਲ ਤੁਸੀਂ ਆਣਾ ਵਾ, ਜਾਣਾ ਤੁਸੀਂ ਆਪਣੀ ਰੇਹੜੀ ਤੇ ਹੀ ਆ। ਠੀਕ ਹੈ ਪਿਆਰਿਓ, ਚਲੋ ਜ- ਇਜਾਜ਼ਤ ਦਿਓ ਤੇ ਆਪਾਂ ਜਾ ਕੇ ਭਾਈ ਸਾਹਿਬ ਨੂੰ ਕਹਿ ਦਿੰਦੇ ਆ, Nirvair Singh ਨੂੰ। ਠੀਕ ਹੈ? ਧਿਆਨ ਨਾਲ, ਧਿਆਨ ਨਾਲ। ਰੇਹੜੀ ਚ ਲੈ ਲੋਗੇ ਨਾ, ਚਲਾ ਲੋਗੇ ਨਾ ਰੇਹੜੀ?
ਹਾਂਜੀ।
ਹੈਂ?
ਹਾਂਜੀ ਹਾਂਜੀ।
ਰਿਕਸ਼ਾ ਨਹੀਂ ਚੱਲਦਾ, ਰੇਹੜੀ ਚੱਲ ਪੂਗੀ, ਹਨਾ?
ਆ ਰੇਹੜੀ ਤੇ ਸਮਾਨ ਲਾ ਕੇ ਤੇ ਬੈਠੇ ਰਵਾਂਗੇ।
ਬੈਠੇ ਰਵਾਂਗੇ ਰੇਹੜੀ ਦਾ ਸਮਾਨ।